ਜਦੋਂ ਮਨਪੀ ਬਾਦਲ ਜੀ ਨੇ ਪਾਰਟੀ ਬਣਾਈ ਪੀਪਲਸ ਪਾਰਟੀ ਉਹ ਪੰਜਾਬ ਤਾਂ ਉਹਨੇ ਕਿਹਾ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਮੇਰਾ ਸਾਥ ਦੇ ਦੇਣੋ ਵੀਰੋ ਮੈਂ ਉਸ ਵੇਲੇ ਬਹੁਤ ਵੱਡਾ ਕਲਾਕਾਰ ਮੈਂ ਕੋਈ ਫੇਲ ਕਲਾਕਾਰ ਨਹੀਂ ਸੀ ਵੀ ਉਧਰੋਂ ਫੇਲ ਹੋ ਕੇ ਇੱਧਰ ਆ ਗਿਆ ਮੈਂ ਇੱਕ ਮਿੰਟ ਲਈ देर ਨਿ ਲਈ ਕਿ ਯਾਰ ਪੰਜਾਬ ਦੀ ਸੇਵਾ ਕਰਨੀ ਹੈ ਉਹ ਦੂਜੀਆਂ ਪਾਰਟੀਆਂ ਜਾਣੀ ਸਦੇ ਇਹ ਨਵੀਂ ਹੈ ਤੋਂ ਇੱਥੇ ਚੱਲਦੇ ਆ ਮੈਂ ਆਪਣਾ ਕੈਰੀਅਰ ਛੱਡਤਾ ਜੀ ਮੈਂ ਆਪਣਾ ਜਿਹੜਾ ਕੰਮ ਕਰਦਾ ਸੀਗਾ ਛੱਡਤਾ ਤੇ ਲੱਗਿਆ ਨਾਲ ਕਿ ਚਲੋ ਪਾਰਟੀ ਬਣਾਈਏ ਨਵੀਂ ਖੜੀ ਕਰਾਂਗੇ ਪਾਰਟੀ ਲੋਕ ਪਿਆਰ ਕਰਦੇ ਸੀ ਪਹਿਲਾਂ ਤੋਂ 17 ਸਾਲ ਦੀ ਉਮਰ ਤੋਂ ਮੈਨੂੰ ਭਗਵੰਤਬਾਨ ਬਣਾਤਾ ਸੀ ਲੋਕਾਂ ਨੇ ਸੋ ਵੀਰੋ ਲਹਿਰੇ ਗਾਗੇ ਤੋਂ ਮੈਂ ਇਲੈਕਸ਼ਨ ਲੜਿਆ ਤਾਂ ਹਾਰ ਗਏ ਮੈਂ ਕਿਹਾ ਵੀ ਕੋਈ ਗੱਲ ਨਹੀਂ ਮੈਂ ਆਪਣੇ ਆਪਣਾ ਗੱਲ ਕੀਤੀ ਕੋਈ ਗੱਲ ਨਹੀਂ ਲੋਕਾਂ ਚ ਰਹੋ ਲੋਕ ਕਈ ਵਾਰੀ ਚੈੱਕ ਕਰਦੇ ਹੁੰਦੇ ਆ ਲੋਕ ਨਾ ਟੈਸਟ ਕਰਕੇ ਦੇਖਦੇ ਹੁੰਦੇ ਆ ਵੀ ਕਿਤੇ ਕੱਲਾ ਜਿੱਤਣ ਤਾਂ ਨਹੀਂ ਆਇਆ ਨਾਲ ਖੜੂਗਾ ਇਹ ਇੱਕ ਵਾਰੀ ਹਰਾ ਕੇ ਦੇਖ ਲੈਂਦੇ ਆ ਤਾਂ ਮੈਂ ਉੱਥੇ ਹੀ ਖੜਾ ਰਿਹਾ ਮੈਂ ਸੇਮ ਜਗ੍ਹਾ ਤੇ ਹੀ ਖੜਾ ਰਿਹਾ ਪਰ ਅਚਾਨਕ ਅਚਾਨਕ ਕੀ ਹੋਇਆ ਕਿ ਮਨਪੀ ਬਾਤ ਹੋ ਗਈ ਕਹਿੰਦੇ ਮੈਂ ਤਾਂ ਕਾਂਗਰਸ ਚ ਜਾਊਂਗਾ ਮੈਂ ਕਹੀ ਤੁਸੀਂ ਸਾਡੇ ਕੈਰੀਅਰ ਤੁਸੀਂ ਛੜਾ ਤੇ ਕੁਈ ਪੇੜਾ ਸ਼ੈਲਰ ਸੀ ਕਹੇ ਦੀ ਬੱਸਾਂ ਸੀ ਸਾਰਾ ਖਤਰੇ ਚ ਪਾ ਤਾ ਤੇ ਤੁਸੀਂ ਆਪ ਹੁਣ ਤੁਸੀਂ ਸਾਨੂੰ ਛੱਡ ਕੇ ਚੱਲਿਓ ਮੈਂ ਕਿਹਾ ਜਨਾਬ ਇੱਕ ਮੇਰੀ ਗੱਲ ਸੁਣ ਲਓ ਜੇ ਪਾਰਟੀ ਬਦਲਨੀ ਸੀ ਨਾ ਤੁਸੀਂ ਸਿੱਧੇ ਚਲੇ ਜਾਂਦੇ ਕਾਲੀ ਗੱਲ ਤੋਂ ਕਾਂਗਰਸ ਚ ਵਿੱਚ ਭਗਤ ਸਿੰਘ ਨੂੰ ਪਾਉਣ ਦੀ ਲੋੜ ਨਹੀਂ ਸੀ ਹੁਣ ਗਵਾਹ ਤਾਂ ਪਾ ਲਿਆ ਖੜਕੜਕਲਾਂ ਜਾ ਕੇ ਭਗਤ ਸਿੰਘ ਹੁਣ ਤੁਸੀਂ ਗੱਲਾਂ ਕਰ ਰਹੇ ਹੋ ਕਿ ਮੈਂ ਕਾਂਗਰਸ ਜਾਊਂਗਾ ਨਾ ਕਿਸੇ ਤਾਂ ਨਹੀਂ ਹੋਊਗਾ ਜੀ ਮੈਂ ਤਾਂ ਭਗਤ ਸਿੰਘ ਦੇ ਨਾਲ ਹੀ ਖੜੂ ਮੈਂ ਤਾਂ ਉੱਥੇ ਹੀ ਖੜੂ ਮੈਂ ਤਾਂ ਉਹਦੇ ਪੈਰਾਂ 'ਚ ਚਰਨਾਂ ਦੀ ਧੂੜਾਂ ਮੈਂ ਤਾਂ ਸੋ ਵੀਰੋ 14 ਚ ਉਹ ਕਾਂਗਰਸ ਵੱਲੋਂ ਖੜੇ ਹੋਏ ਬਠਿੰਡੇ ਤੋਂ ਮੈਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਪਾਰਟੀ ਅਸੀਂ ਬਣਾਈ ਸੀ ਉਹਦੇ ਨਾਲੋਂ 1.5 ਸਾਲ ਬਾਅਦ ਚ ਬਣੀ ਹੈ ਮੈਂ ਛੋਟੀ ਪਾਰਟੀ ਜੁਆਇਨ ਕੀਤੀ ਜੂਨੀਅਰ ਪਾਰਟੀ ਤੇ ਉਹ ਕਿਉਂਕਿ ਮੈਂ ਲੋਕਾਂ ਚ ਵਿਚਰਦਾ ਰਿਆ ਉਸੇ ਇਲਾਕੇ ਤੋਂ ਸੰਗਰੂਰ ਤੋਂ ਲਹਿਰਾਗਾ ਉਹਦੇ ਵਿੱਚ ਪੈਂਦਾ ਹੈ ਉਹ ਉਸੇ ਇਲਾਕੇ ਤੋਂ 2.5 ਲੱਖ ਵੋਟਾਂ ਤੇ ਸੁਖਦੇਵ ਸਿੰਘ ਹੀਂਸਾ ਤੇ ਬਜਿੰਦਰ ਸਿੰਘ ਨੇ ਮਾਰਾ ਕੇ ਜ਼ਮਾਨਾ ਕਬਜ਼ਤ ਕਰਾਈਆਂ ਉਹਨਾਂ ਦੀ ਸੋ ਪਬਲਿਕ ਹੈ ਜੀ ਲੋਕ ਹੈ ਲੋਕਾਂ ਨੂੰ ਪਿਆਰ ਨਾਲ ਗੱਲ ਕਰੋ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪੂਰੇ ਉੱਤਰੋ ਤੁਹਾਨੂੰ ਕਾਦੇ ਵਾਸਤੇ ਫਿਰ ਬਣਾਉਂਦੇ ਲੋਕ ਇਸੇ ਕੰਮ ਵਾਸਤੇ ਬਣਾਉਂਦੇ ਆ ਇਹ ਕੰਮ ਥੋੜੀ ਹੈ ਕਿ ਜਦੋਂ ਤਾਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਤਾਂ ਅਸੀਂ ਘਰ ਘਰ ਜਾਂਦੇ ਆ ਆ ਜਿਹੜੇ ਕੋਠੇ ਨੇ ਢਾਹਣੀਆਂ ਨੇ ਉੱਥੇ ਵੀ ਜਾਂਦੇ ਆ ਹੱਥ ਜੋੜ ਕੇ ਵਿਖਿਆਰ ਰੱਖਿਓ ਜੀ ਜਦੋਂ ਜਿੱਤ ਜਾਂਦੇ ਆ ਗਏ ਜੰਡì ਘੜਾ ਜੀ ਕੀ ਗੱਲ ਬਈ ਜਿੱਤਣ ਤੋਂ ਬਾਅਦ ਕਿਉਂ ਨਹੀਂ ਆਉਂਦੇ ਵਾਪਸ ਉਹਨਾਂ ਕੋਲੇ ਸੋ ਅਸੀਂ ਐਸੇ ਕਰਕੇ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਚਲਾਇਆ ਹੋਇਆ ਹੈ ਅਫਸਰਾਂ ਨੂੰ ਕਿ ਤੁਸੀਂ ਜਾਣਾ ਪਿੰਪਲਾਂ ਬੋੜੋਂ ਕੱਲੇ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਮੰਝਾਂ ਤੇ ਬਹਿ ਕੇ ਤਖਤ ਪੋਸ਼ਾ ਤੇ ਬਹਿ ਕੇ ਰਿਜਿਸਟਰੀਆਂ ਕਰਨੀਆਂ ਨੇ ਹੋਰ ਜਿਹੜੇ ਕਾਰਡ ਜੇ ਜੋ ਜਿੰਨਾ ਕੰਮ ਨੇ ਲੋਕਾਂ ਨੇ ਤੁਸੀਂ ਕਰਨੇ ਆ। ਇਹ ਅਸੀਂ ਖਾਸ ਤੌਰ ਤੇ ਕਿਉਂਕਿ ਮੈਨੂੰ ਪਤਾ ਮੈਂ ਥੱਲੋਂ ਆਇਆ ਹਾਂ ਜੀ। ਅਸੀਂ ਤਾਂ ਆਮ ਘਰਾਂ ਚੋਂ ਉੱਠ ਕੇ ਆਇਆ ਹਾਂ ਜੀ। ਖੇਤੀ ਕਰਨ ਵਾਲਾ ਪਰਿਵਾਰ ਹੈ। ਦੋ ਵਾਰੀ ਐਸ਼ੇ ਟਰੈਕਟਰ ਤੋਂ ਬਾਹਰ ਢਵਾਈ ਹੋਈ ਆ। ਉਹ ਤਾਂ ਹੁਣ ਜੀ ਜੋ ਚੱਕਰ ਨਾ ਪੈਂ ਤੇ ਟੱਟਸ ਪਹਿਲਾਂ ਜੜ ਵੀਏ ਆਇਮ ਹਾਰਦਾ ਇੱਥੋਂ ਕੱਢ ਦਿੰਦਾ ਜੀ ਆ ਦੇਖ ਲੋ ਇਹ ਬਿੰਗੀ ਐ ਇਹਦੇ ਨਾਲ ਹੁਣ ਤਾਂ ਆਸ਼ੇ ਸੈਲਫ ਸਟਾਰਟ ਆ ਗੇ ਨਾ ਸੋ ਇਸ ਕਰਕੇ ਪੱਖਿਆਂ ਦੀਆਂ ਜੈਂਡੋਰੀਆਂ ਬਦਲ ਕੇ ਦੋ ਵੀਲਾਂ ਦੇ ਇੰਜਨ ਦੇ ਸਿਲੈਂਸਰ ਮੂਰੇ ਮਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ ਜਮਾ ਥੱਲੋਂ ਆਇਆ ਜੀ ਇਹੀ ਇਹੀ ਕਾਰਨ ਹੈ ਕਿ ਅਸੀਂ ਥੱਲੋਂ ਆਏ ਆ ਥੱਲੋਂ ਉੱਠ ਕੇ ਇਹਨਾਂ ਦੇ ਪਿਤਾ ਜੀ ਨੇ ਬਹੁਤ ਮਿਹਨਤ ਕੀਤੀ ਤੇ ਆ ਪਰਿਵਾਰ ਇੱਥੇ ਆ ਗਿਆ ਸੋ ਹੁਣ ਜੇ ਪਰਿਵਾਰ ਸੇਵਾ ਕਰਨੀ ਚਾਹੁੰਦਾ ਪਰ ਕਿਸੇ ਦਾ ਮਾਨ ਹੀ ਨਹੀਂ ਬਣ ਰਿਹਾ ਕਿ ਇਹਨੂੰ ਸੇਵਾ ਦਾ ਮੌਕਾ ਹੀ ਦੇ ਦਈਏ ਆਡੀ ਆਮ ਆਦਮੀ ਪਾਰਟੀ ਹੈ ਤੇ ਸਭ ਤੋਂ ਵਧੀਆ ਮੌਕੇ ਨੌਜਵਾਨਾਂ ਵਾਸਤੇ ਮੁੰਡੇ ਕੁੜੀਆਂ ਜਿਹੜਾ ਇਨੀ ਪੇਚਾ ਚਾਹੁੰਦੇ ਆ ਸਭ ਤੋਂ ਵਧੀਆ ਪਲੇਟਫਾਰਮ ਆਮ ਆਦਮੀ ਪਾਰਟੀ ਹੈ ਆ ਸਾਡੇ ਬੈਠੇ ਨੇ ਸਾਡੇ ਨੌਜੇਤੋਂ ਵਾਲੇ ਐਮਐਲਏ ਬੈਠਾ ਸਾਡਾ ਬੋਲਕ ਬੈਠਾ ਸਾਡੇ ਕਾਕਾ ਬਰਾੜ ਜੀ ਬੈਠਿਆ ਬਾਕੀ ਪੁਰਾਣੇ ਵਾਲੇ ਬੈਠਿਆ ਆ ਇੱਕ ਕੁਲਦੀਪ ਢੋਸਰਾਂ ਦੇ ਬੇਟੇ ਨੇ ਜਿਹੜੇ ਕਿ ਸਾਡੇ ਨਾਲ ਪੀਵੀਪੀ ਚ ਹੁੰਦੇ ਸੀ ਲਾਡੀ ਢੋਸ ਅੱਜ ਕੱਲ੍ਹ ਧਰਮਕੋਟ ਤੋਂ ਐਮਐਲਏ ਸੋ ਸਾਡੇ ਤਾਂ 26 24 27 23 ਸਾਲ ਦੇ ਮੁੰਡੇ ਕੁੜੀਆਂ ਜਿੱਤ ਗਏ ਤੂੰ ਦੇਖ ਲਓ ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ ਇੱਥੇ ਦੇਖ ਲਓ ਤੁਸੀਂ 94 ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਨਹੀਂ ਆ ਰਹੇ ਸੀ ਖੁੱਡੀਆਂ ਪਰਿਵਾਰ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਵਰਾਤਾ ਜੀ ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਟੱਕਾ ਕੀਤਾ ਸੀ ਜਫੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ ਬਹੁਤ ਮਤਲਬ ਰੱਬੀ ਰੂਹ ਸੀਗੇ ਉਹਨਾਂ ਨਾਲ ਟੱਕਾ ਕੀਤਾ ਕਿਸ ਲੈਵਲ ਤੱਕ ਟੱਕਾ ਕੀਤਾ ਤਾਂ ਪਰਮਾਤਮਾ ਨੇ ਫਿਰ ਬੱਸ ਆਲਟਾ ਵਕਤ ਇਹ ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਹੈ ਭਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਵਗਤਾ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ ਅੱਜ 25 ਬੰਦੇ ਹੈ ਨਹੀਂ ਕਿਉਂਕਿ ਹੰਕਾਰ ਕਿਸੇ ਨੂੰ ਕੁਝ ਸਮਝ ਨਹੀਂ ਨਹੀਂ ਅਫਸਰ ਸਲੂਟ ਮਾਰ ਕੇ ਐ ਖੜੇ ਨੇ ਉਹਦੇ ਵੱਲ ਝੱਕਣਾ ਹੀ ਨਹੀਂ ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ ਕਿਸੇ ਨਾਲ ਹੱਥ ਨਹੀਂ ਮਲਾਉਣਾ ਬੰਦਾ ਹੱਥ ਕੱਢੀ ਖੜਾ ਹੈ ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ ਇਹ ਸਮਝਣ ਲੱਗ ਗਏ ਸੀਗੇ ਪਤ ਨਹੀਂ ਅਸੀਂ ਉਹਨਾਂ ਨੂੰ ਇਹ ਨਹੀਂ ਪਤਾ ਸੀ ਅੱਛਾ ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ ਚ ਕਿ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤਾਂ ਮੈਨੂੰ ਕੁਝ ਨਾ ਕਹੀਂ ਚੱਲ ਪਿਆ ਕੰਮ ਆਪਣਾ ਵਧੀਆ ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤਾਲ ਜਲੇਮੀਂਦਰ ਮਾਟਰ ਦਾ ਮੁੰਡਾ ਵੀ ਆਉ ਉਹ ਜੇ ਇੱਕ ਆ ਨਹੀਂ ਪਤਾ ਸੀ ਉਹਨਾਂ ਨੂੰ ਸੋਸੇ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਆ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ ਜਦੋਂ ਮੇਰੀ ਗੱਲ ਹੋਈ ਆ ਪੰਜ ਤਰੀਕ ਤੋਂ ਗੱਲ ਹੋਈ ਤੇ ਨਾ ਚਾਰ ਪੰਜ ਦਿਨ ਹੋਏ ਚਾਰ ਪੰਜ ਚਾਰ ਪੰਜ ਦਿਨ ਹੋਏ ਆ ਜੇ ਗੱਲ ਹੋਈ ਮੈਂ ਉਦੋਂ ਕਿਹਾ ਸੀ ਬਿੰਪੀ ਵੀਰ ਅੱਦੇ ਮਨ ਨਾਲ ਨਹੀਂ ਜੇ ਤੈਨੂੰ ਸੁਖਵੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣ ਦਾ ਮਾਨ ਸੇਵਾ ਦੇਣਾ ਤਾਂ ਭਾਵੇਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਤਾਂ 100% ਮਨ ਨਾਲ ਆਈ ਉਸ ਤੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਹੈ ਤੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਆ ਉਹਨਾਂ ਦੀ ਅੱਜ ਕੋਈ ਬੰਨ ਮੈਂ ਮੈਂ ਮੇਰੇ ਬੱਤੀ ਦੰਦਾ ਹੈ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰਾਂ ਜੇ ਕੁਝ ਪਸ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਭਾਸ਼ਣ ਦੇ ਰਿਹਾ ਸੀ ਮਨਪ੍ਰੀਤ ਬਾਦਲ ਵਾਲੀ ਪਾਰਟੀ ਸੀ 2000 13 ਦੀ ਜਨਵਰੀ ਇੱਕ ਰੋਡ ਤੇ ਸੀ ਰੈਲੀ ਵਾਲੀ ਜਗਾ ਗੱਡੀਆਂ ਲੰਘੀਆਂ ਤੇ ਉਹ ਲੰਘੀਆਂ ਮੈਂ ਕਿਹਾ ਵੀ ਰੁਕਣਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਹੈ ਤੇ ਜੀ ਸੁਖਦੀਰ ਤੇ ਮਜੀਠੀਆ ਨੇ ਰਾਜਸੀ ਉਦੋਂ ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ ਮੈਂ ਕੋਈ ਨਹੀਂ ਲੰਘ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬਿਠਾਉਣ ਨੂੰ ਅੱਜ ਹਾਲ ਤੋ ਵੀ ਅੱਜ ਵੀ ਸੁਖਵੀਰ ਬਾਦਲ ਨਾਲ ਫੋਟੋ ਖਿਚਾ ਲੂ ਆ ਲਗਣਾ ਛੱਡੋ ਜੀ ਫੇਸਬੁਕ ਤੇ ਬਹਿ ਗੀ ਗਾਣਾ ਬੈਣਗੇ ਲੋਕ ਕਹਿੰਦੇ ਰਾ ਇੰਨਾ ਨਾ ਖੜੋ ਤੁਸੀਂ ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਬੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਕਿੱਟ ਬੁ ਸੁਣ ਰਹੀ ਸੀ ਇਹਨਾਂ ਨੇ ਕਿਹਾ ਵੀ ਮੇਰੇ ਵਰ ਦਾ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਹਿਬ ਉੱਚਲਾ ਜਾ ਲੈ ਦੱਸ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰਾ ਉੱਥੇ ਹੀ ਆਊਗਾ ਤਲਵੰਡੀ ਸਾਹਿਬ ਉਹ ਜੋ ਆ ਹਾਲਾਤ ਨੇ ਇਹਨਾਂ ਇਹਨਾਂ ਅਸਲ ਚ ਕੀ ਹੈ ਨਾ ਗੁਣਾ ਹਾਲਾਤ ਹੋ ਗਏ ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ ਪਰ ਮੁੱਦੇ ਮੂਰੇ ਆਉਂਦੇ ਰਹੇ ਬੇਅਦਵੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਵੀ ਕਚੈਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ ਹੁਣ ਠੀਕ ਆ ਜੱਜ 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 ਤੁਸੀਂ ਸਰਕਾਰਾਂ ਜਾਂ ਵਕੀਲ ਥੋੜੇ ਨੇ ਤੁਸੀਂ ਕਹੇਸ ਆਪਦੇ ਹੱਕ ਚ ਆਪ ਹੀ ਬੰਦਾ ਆਪਦੇ ਬੁੱਧ ਕਿਵੇਂ ਜਾਂਚ ਕਰਾ ਲੂਗਾ ਅਸੀਂ ਲੱਗੇ ਹੋਏ ਆ ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ ਚ ਕਿਉਂਕਿ ਅਸੀਂ ਵੀ ਵਾਦਾ ਕਰਕੇ ਆਏ ਆ ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ ਸੋ ਵੀਰੋ ਤੇ ਪ੍ਰਮਾਤਮਾ ਦੇ ਰਿਆ ਸਾਜਾ ਫਿਰੋਂ ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭਜਦੀ ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਅੱਖਾਂ ਮੀਚ ਲੈਂਦਾ ਹੈ ਕਬੂਤਰ ਨੂੰ ਦੇਖਣੋਂ ਹਟ ਜਾਂਦਾ ਹੈ ਕਬੂਤਰ ਸੋਚਦਾ ਹੈ ਬਿੱਲੀ ਨੂੰ ਵੀ ਦੇਖਣੋਂ ਹਟ ਜਾਣਾ ਇੱਦਾਂ ਹੀ ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ ਇਹਨਾਂ ਦਾ ਮੈਂ ਬਿੱਲੀ ਤੋਂ ਯਾਦ ਆ ਗਏ ਨਾ ਉਹੀ ਹੈ ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ ਉਹ ਦੁੱਧ-ਦੱਧ ਝੂਠਾ ਕਰ ਦਿਆ ਕਰੇ ਭਾਂਡੇ ਸੜ ਦਿਆ ਕਰੇ ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ ਉਹਨੂੰ ਗੁੱਸਾ ਆਇਆ ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਿਆ ਲਾਣੇਦਾਰ ਬਾਅਦ ਚ ਬਿੱਲੀ ਪਹਿਲਾਂ ਆ ਗਈ ਘਰੇ ਫੇਰ ਗੁੱਸਾ ਆ ਕੇ ਕਹਿੰਦਾ ਫੇਰ ਆ ਗਈ ਏ ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ ਬਿੱਲੀ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਫੇਰ ਗੱਲ ਹੋਈ ਲਾਣੇਦਾਰ ਆ ਬਾਅਦ ਚ ਬਿੱਲੀ ਪਹਿਲਾਂ ਆ ਗਈ ਘਰੇ ਕਹਿੰਦਾ ਯਾਰ ਮੇਰੇ ਸਫਰਦਮ ਧਿਆਨ ਲੈਂਦੀ ਐ ਇਹ ਆਉਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ ਪਾਈਲ ਬਿੱਲੀ ਬੋਰੀ ਚ ਬਹੁਤ ਜ਼ਿਆਦਾ ਦੂਰ ਛੱਡਤੀ ਘੰਟੇ ਬਾਅਦ ਆਉਦੇ ਮੁੰਡੇ ਨੂੰ ਫੋਨ ਕੀਤਾ ਲਾਨੇਦਾਰ ਨੇ ਕਰੇ ਕੀ ਤਾ ਫੋਨ ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਕਰੇ ਆਈ ਤੂੰ ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਕਰ ਭੁੱਲਿਆ ਫਿਰਦਾ ਆ ਹਾਲ ਤੱਕ ਗਾਲੀ ਦਲਦੀ ਹੁਣ ਮੁੱਦੇ ਪਹਿਲਾਂ ਘਰੇ ਆ ਜਾਂਦੇ ਸੀ ਆ ਪਿੱਛੇ ਰਹਿੰਦੇ ਸੀ ਹੁਣ ਮੁੱਦੇ ਤਾਂ ਘਰੇ ਭੇਜਦੇ ਨਹੀਂ ਆਪ ਘਰ ਬੁੱਲੇ ਫਿਰਦੇ ਨਹੀਂ ਕਿੱਥੇ ਜਾਣਾ ਕਿੱਧਰ ਜਾਣਾ ਕੀ ਕਰਨਾ ਆ ਹਾਲ ਤਾਂ ਇਹ ਸੋਚ ਕਰਕੇ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਚਾਉਣਾ ਗਰਮੀ ਦੇ ਬਾਵਜੂਦ ਬਿਨਾਂ ਕਿਸੇ ਲਾਲਚ ਦੇ ਬਿਨਾਂ ਕਿਸੇ ਸਵਾਰਥ ਦੇ ਜਦੋਂ ਤੁਹਾਨੂੰ ਕੋਈ ਲਾਲਚ ਦੇ ਕੇ ਬੁਲਾਇਆ ਹੋਵੇ ਇਹ ਇਹ ਬਹੁਤ ਵੱਡੀ ਗੱਲ ਹੈ ਜੀ ਅੱਜ ਦੇ ਜ਼ਮਾਨੇ 'ਚ ਜਿੱਥੇ ਭਾਈ ਦੀ ਭਾਈ ਨਾਲ ਨਹੀਂ ਬਣਦੀ ਜਿੱਥੇ ਰਿਸ਼ਤੇਦਾਰ ਨਾਲ ਨਹੀਂ ਖੜਦੇ ਔਕੇ ਸਮੇਂ ਤੇ ਜੇ ਤੁਸੀਂ ਡਿੰਪੀ ਦੇ ਨਾਲ ਖੜੇ ਹੋ ਇਸ मौके ਤੇ ਮੈਂ ਤੁਹਾਡਾ ਵਾਦਾ ਕਰਦਾ ਕਿ ਤੁਹਾਨੂੰ ਜਿਵੇਂ ਪੰਜਾਬੀ ਚ ਕਹਿੰਦੇ ਫੁੱਲ ਵੀ ਨਹੀਂ ਆਉਣ ਦਿੰਦੇ ਤੁਸੀਂ ਸਾਡੇ ਸਾਰੇ ਸਤਿਕਾਰਯੋਗ ਤੁਹਾਡਾ ਮਾਣ ਇੱਜ਼ਤ ਦੁਗਣਾ ਤਿੱਗਣਾ ਤੁਹਾਨੂੰ ਦੇਵਾਂਗੇ ਕਿਉਂਕਿ ਤੁਸੀਂ ਇੱਕ ਅਜਿਹੇ ਬੰਦੇ ਨੂੰ ਸਾਡੇ ਕੋਲ ਭੇਜ ਰਹੇ ਹੋ ਜਿਹੜੇ ਕੋਲ ਤਜਰਬਾ ਹੈ ਔਰ ਜਜ਼ਬਾ ਹੈ ਕੰਮ ਕਰਨ ਦਾ ਲੋਕਾਂ ਦੀ ਸੇਵਾ ਕਰਨ ਦਾ ਹੀ ਚਾਹੀਦਾ ਹੁੰਦਾ ਬਾਕੀ ਪ੍ਰਮਾਤਮਾ ਨੇ ਸਭ ਕੁਝ ਇਹਨਾਂ ਨੂੰ ਦਿੱਤਾ ਹੋਇਆ ਹੈ ਇਹ ਕੋਈ ਲਾਲਚ ਆਲੇ ਜਾਂ ਕੋਈ ਹੋਰ ਦੇਖੋ ਪੈਸਾ ਹਰ ਜਗ੍ਹਾ ਨਹੀਂ ਹੁੰਦਾ ਪੈਸਾ ਹਰ ਜਗ੍ਹਾ ਨਹੀਂ ਸਾਡੇ ਤਾਂ ਗੁਰੂਆਂ ਨੇ ਸਾਨੂੰ ਦੱਸਿਆ ਕਿ ਗਰੀਬਾਂ ਦੇ ਹੱਕ 'ਚ ਖੜੋ ਮਜਲੂਮਾਂ ਦੇ ਹੱਕ 'ਚ ਖੜੋ ਸਾਨੂੰ ਕੋਈ ਇਹਨਾ ਦਿੱਤੀ ਹੋਈ ਐ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਨਜ਼ਾਰਾ ਵੱਖਰੇ ਹੁੰਦਾ ਮੇਰੇ ਵਰਗੇ ਕੰਬਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾਂ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਕਹਿੰਦਾ ਗੱਲ ਤਾਂ ਤੇਰੀ ਠੀਕ ਐ ਮੇਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਆ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਤਨੀ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ